ਮੈਮ, ਇੱਕ ਵੀਡੀਓ ਵਾਇਰਲ ਹੋਈ ਆ ਪਟਿਆਲੇ ਦੇ ਵਿੱਚ ਬੱਚੇ ਨੂੰ ਲੈ ਕੇ, ਤੁਸੀਂ ਕੀ ਐਕਸ਼ਨ ਲੈ ਰਹੇ ਹੋ?
ਦੇਖੋ, ਪਹਿਲੀ ਗੱਲ ਤਾਂ ਬਹੁਤ ਹੀ ਦੁੱਖ ਭਰੀ ਖਬਰ ਹੈਗੀ ਹੈ ਕਿ ਛੋਟੇ ਜਿਹੇ ਬੱਚੇ ਨੂੰ, 10 ਸਾਲ ਦੇ ਬੱਚੇ ਨੂੰ ਇੰਨੀ ਜ਼ਿਆਦਾ ਜਿਹੜੀ ਆ ਇੰਨੀ ਫਿਜ਼ੀਕਲੀ ਅਬਿਊਜ਼ ਸਹਿਣੀ ਪੈ ਗਈ ਹੈ। ਜੋ ਸਾਨੂੰ ਪਤਾ ਲੱਗਿਆ ਇਸ ਚੀਜ਼ ਦੇ ਬਾਰੇ, ਅਸੀਂ ਉਹ ਭਾਈ ਸਾਹਿਬ ਨਾਲ ਗੱਲ ਵੀ ਕੀਤੀ, ਉਹਨਾਂ ਦਾ ਸਤਪਾਲ ਹੈਗਾ, ਜਿਹੜੇ ਕਿ ਉਹਨਾਂ ਦੇ NGO ਹੈਗੇ ਨੇ, ਉਹ ਉੱਥੇ ਰੈਸਕਿਊ ਕਰਨ ਗਏ ਨੇ। ਜਦੋਂ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਸਾਨੂੰ ਇਹ ਗੱਲ ਕਹੀ ਕਿ ਸਾਨੂੰ ਗੁਆਂਢੀਆਂ ਤੋਂ ਇੱਕ ਟੈਲੀਫੋਨ ਆਇਆ ਸੀ ਕਿ ਇੱਥੇ ਬੱਚੇ ਦੇ ਰੋਣ ਦੀਆਂ ਆਵਾਜ਼ਾਂ ਆਉਂਦੀਆਂ ਨੇ ਤੇ ਕੁੱਤੇ ਦੇ ਭੌਂਕਣ ਦੀਆਂ ਬਹੁਤ ਆਵਾਜ਼ਾਂ ਆਉਂਦੀਆਂ ਨੇ। ਅਸੀਂ ਬੜੀ ਵਾਰੀ ਲੋਕਾਂ ਨੂੰ, ਕਿਸੇ ਹੋਰ ਨੂੰ ਕੰਪਲੇਨ ਵੀ ਕੀਤੀ, ਪਰ ਕੋਈ ਐਕਸ਼ਨ ਨਹੀਂ ਹੋਇਆ। ਤੇ ਜਦੋਂ ਉੱਥੇ ਗਏ ਨੇ ਤੇ ਇਹਨਾਂ ਨੇ ਬੜੀ ਮੁਸ਼ਕਿਲ ਨਾਲ ਬੱਚੇ ਨੂੰ ਬਾਹਰ ਕੱਢਿਆ, ਰੈਸਕਿਊ ਕੀਤਾ ਹੈ। ਉਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਜਿਹੜੇ ਮੈਡਮ ਹੈਗੇ ਸੀਗੇ, ਉਹਨਾਂ ਨੂੰ ਪੁੱਛਿਆ ਗਿਆ ਤੇ ਉਹ ਕਿਸੇ ਠੀਕ ਤਰੀਕੇ ਦਾ ਜਵਾਬ ਨਹੀਂ ਦਿੰਦੇ ਗੱਲ ਦਾ ਬਿਲਕੁਲ ਵੀ। ਬੱਚੇ ਨੇ ਜੋ ਦੱਸਿਆ, ਬਹੁਤ ਸਹਿਮਿਆ ਹੋਇਆ, ਉਹ ਕਹਿੰਦਾ ਕਿ ਮੈਨੂੰ ਇਹ ਕੁੱਤਿਆਂ ਦੇ ਕਮਰੇ ਦੇ ਵਿੱਚ ਬੰਦ ਰੱਖਦੇ ਨੇ, ਰੋਟੀ ਵੀ ਬਹੁਤ ਘੱਟ ਦਿੰਦੇ ਨੇ, ਮੇਰੇ ਤੋਂ ਘਰ ਦਾ ਪੂਰਾ ਕੰਮ ਕਰਾਉਂਦੇ ਨੇ। ਉਸ ਬੱਚੇ ਨੇ ਬਾਅਦ 'ਚੋਂ ਇਹ ਵੀ ਦੱਸਿਆ, ਇਹਨਾਂ ਨੂੰ ਜਦੋਂ ਲੈ ਗਏ ਆਪਣੇ NGO ਦੇ ਵਿੱਚੋਂ, ਕਿ ਮੇਰਾ ਇੱਕ ਹੋਰ ਭਰਾ ਵੀ ਹੈਗਾ ਆ ਤੇ ਮੇਰੇ ਜਿਹੜੇ ਮਾਂ-ਬਾਪ ਨੇ, ਮੇਰੇ ਫਾਦਰ ਨੇ ਦੂਜਾ ਵਿਆਹ ਕਰਾ ਲਿਆ, ਮਾਂ ਨੇ ਦੂਜਾ ਵਿਆਹ ਕਰਾ ਲਿਆ ਤੇ ਜਿਹੜਾ ਮੇਰਾ ਭਰਾ ਤੇ ਮੈਨੂੰ ਕਿਸੇ ਨੂੰ ਦੇਤਾ ਇਹਨਾਂ ਨੇ, ਇਹ ਅਡਾਪਸ਼ਨ ਹੋਈ ਹੈ। ਉਸ ਤੋਂ ਬਾਅਦ ਮੈਂ SSP ਸਾਹਿਬ ਨਾਲ ਗੱਲ ਕੀਤੀ ਹੈ। SSP ਸਾਹਿਬ ਨੇ ਜੋ ਮੈਨੂੰ ਕਿਹਾ ਕਿ ਇਹਨਾਂ ਦੇ ਅਡਾਪਸ਼ਨ ਹੋਈ ਹੈ, ਲੀਗਲ ਅਡਾਪਸ਼ਨ ਹੈ, ਇਹਨਾਂ ਦੇ ਲੀਗਲ ਪੇਪਰ ਠੀਕ ਨੇ ਜਿਹੜੇ ਅਡਾਪਸ਼ਨ ਦੇ ਹੈਗੇ ਨੇ, ਮਗਰ ਕੁੱਟਮਾਰ ਬੱਚੇ ਦੇ ਨਾਲ ਇਹ ਸਾਰਾ ਹੋਣ ਦੇ ਬਾਅਦ ਹੁਣ ਉਹਦੇ ਲਈ ਉਹਨਾਂ ਨੇ ਇੱਕ ਉਹਨਾਂ ਨੂੰ ਅਰੈਸਟ ਕਰਨ ਦੇ FIR ਵੀ ਹੋ ਚੁੱਕੀ ਹੈ ਉਹਦੇ ਉੱਤੇ। ਗੱਲ ਇਹ ਹੈਗੀ ਹੈ ਇਸ ਟਾਈਮ ਦੇ ਉੱਤੇ ਕਿ ਸਾਡਾ ਸਮਾਜ ਇੰਨਾ ਇਨਸੈਂਸਿਟਿਵ ਹੋ ਚੁੱਕਿਆ ਕਿ ਆਸ-ਪਾਸ ਇੰਨਾ ਕੁਝ ਹੋ ਰਿਹਾ ਸੀ, ਮਗਰ ਕਿਸੇ ਦੀ ਕੋਈ ਕਾਰਵਾਈ ਨਹੀਂ ਹੋਈ। ਉਹ ਲੇਡੀ ਦੇ ਘਰ 10 ਕੁੱਤੇ ਰੱਖੇ ਹੋਏ ਨੇ, ਇਹ ਅਲਾਊਡ ਹੀ ਨਹੀਂ ਹੈ। ਕਿ ਨਾ ਕਿਸੇ ਨੇ ਅਣਗਹਿਲੀ ਹੋਈ ਹੈ ਨਾ ਕਿ ਕਿਸੇ ਨੇ ਚੈੱਕ ਹੀ ਨਹੀਂ ਕੀਤਾ। ਜੇ ਤੁਸੀਂ ਇੱਕ ਡੌਗ ਰੱਖ ਸਕਦੇ ਹੋ, ਉਹ ਵੀ ਰਜਿਸਟਰ ਕਰਾ ਕੇ, ਨਾ ਕਿ 10 ਕੁੱਤੇ ਰੱਖ ਸਕਦੇ ਹੋ। ਇਹ ਕਿਹਨਾਂ ਨੇ ਅਣਗਹਿਲੀ ਕੀਤੀ? ਇਹ ਉਹਨਾਂ ਦੇ MC ਵਾਲਿਆਂ ਨੂੰ ਵੀ ਦੇਖਣਾ ਚਾਹੀਦਾ ਸੀਗਾ, ਮਿਊਨਿਸਪਲ ਕਾਰਪੋਰੇਸ਼ਨ ਦੇਖਣਾ ਚਾਹੀਦਾ ਕਿ ਰੈਜ਼ੀਡੈਂਸ ਦੇ ਅੰਦਰ ਕੀ ਹੋ ਰਿਹਾ ਹੈ ਇੱਥੇ। ਸੈਕੰਡਲੀ, ਜਦੋਂ ਅਡਾਪਸ਼ਨ ਹੁੰਦੀ ਆ, ਉਹਦੇ ਅੰਦਰ ਇੱਕ ਕਮੇਟੀ ਹੁੰਦੀ ਹੈ ਜਿਹੜੀ ਕਿ ਇਸ ਚੀਜ਼ ਦੇ ਉੱਤੇ ਨਜ਼ਰ ਰੱਖਦੀ ਹੈ ਕਿ ਬੱਚਾ ਠੀਕ ਹੈ ਕਿ ਨਹੀਂ ਹੈ। ਜਿਹਨੂੰ ਅਡਾਪਸ਼ਨ ਦਿੱਤੀ ਹੈ, ਉਹਨਾਂ ਨੂੰ ਹੁੰਦਾ ਵੀ ਬੱਚੇ ਨੂੰ ਬਿਲਕੁਲ ਆਪਣੇ ਬੱਚੇ ਦੀ ਤਰ੍ਹਾਂ ਪਾਲੋਗੇ, ਪੜ੍ਹਾਓਗੇ, ਲਿਖਾਓਗੇ, ਲੇਕਿਨ ਉਹ ਸਭ ਕੁਝ ਹੋਇਆ ਕਿ ਨਹੀਂ ਹੋਇਆ ਤੇ ਕਿੰਨੀਆਂ ਅਣਗਹਿਲੀਆਂ ਹੋਈਆਂ ਨੇ। ਈਵਨ ਕਿ ਅਡਾਪਸ਼ਨ ਪੇਪਰਸ ਜਿਹੜੇ ਨੇ, ਹੁਣ ਕਹਿ ਰਹੇ ਨੇ ਕਿ ਜਿਹੜੀ ਲੇਡੀ ਹੈਗੀ ਆ, ਉਹ ਤੇ ਮੈਂਟਲੀ ਸਟੇਬਲ ਨਹੀਂ ਹੈ। ਜੇ ਉਹ ਮੈਂਟਲੀ ਸਟੇਬਲ ਹੀ ਨਹੀਂ ਹੈ ਤੇ ਅਡਾਪਸ਼ਨ ਹੋ ਕਿਵੇਂ ਗਈ? ਇਹਦਾ ਮਤਲਬ ਪੂਰੇ ਪ੍ਰੋਸੈਸ ਦੇ ਅੰਦਰ ਕਿਤੇ ਨਾ ਕਿਤੇ ਕਾਫੀ ਗੜਬੜ ਚੱਲ ਰਹੀ ਹੈ। ਅਸੀਂ ਆਪਣੀ ਤਰਫ ਤੋਂ DC ਸਾਹਿਬ ਨੂੰ ਵੀ ਲੈਟਰ ਲਿਖ ਰਹੇ ਹਾਂ ਤੇ SSP ਸਾਹਿਬ ਨੂੰ ਵੀ ਲੈਟਰ ਲਿਖ ਰਹੇ ਕਿ ਸਾਨੂੰ ਪੂਰੇ ਫੈਕਟਸ ਦੱਸੇ ਜਾਣ। ਅਗਰ ਫੈਕਟਸ ਦੇ ਅੰਦਰ ਹੈ ਕਿ ਅਡਾਪਸ਼ਨ ਕਮੇਟੀ ਨੇ ਇਹਦੇ ਉੱਤੇ ਕੋਈ ਚੈਕਿੰਗ ਨਹੀਂ ਕੀਤੀ, ਉਹ ਵੀ ਲਾਇਬਲ ਹੈਗੀ ਹੈ ਇਸ ਚੀਜ਼ ਦੇ। ਤੇ ਜਿਹੜੇ ਪੇਰੈਂਟਸ ਹੈਗੇ ਨੇ, ਅਕੋਰਡਿੰਗ ਟੂ ਜਿਹੜੇ ਨੇ ਹੈਗੇ NGO ਵਾਲੇ, ਉਹਨਾਂ ਨੇ ਦੱਸਿਆ ਕਿ ਉਹ ਲੜਕੇ ਦੇ ਚਾਚੇ ਦੇ ਨਾਲ ਗੱਲ ਕਰਨ ਤੋਂ ਬਾਅਦ ਪਤਾ ਚੱਲਿਆ ਕਿ ਇਹਨਾਂ ਨੇ ਜਿਹਨੂੰ ਵੀ ਅਡਾਪਸ਼ਨ ਲਈ ਬੱਚੇ ਦਿੱਤੇ ਸੀ, ਉਹਨਾਂ ਤੋਂ ਪੈਸੇ ਲਏ ਗਏ ਨੇ।
ਤੇ ਇਹ ਤੇ ਹਿਊਮਨ ਟ੍ਰੈਫਿਕਿੰਗ ਹੋ ਗਈ। ਤੁਸੀਂ ਇੱਕ ਤਰਫ ਲੀਗਲ ਪੇਪਰ ਜ਼ਰੂਰ ਬਣਾ ਲਏ ਨੇ, ਲੇਕਿਨ ਤੁਸੀਂ ਪੈਸੇ ਲਏ ਨੇ ਉਹਦੇ ਉੱਤੇ। ਤੇ ਇਹਦੇ ਅੰਦਰ ਮਾਂ-ਬਾਪ ਨੇ, ਉਹ ਵੀ ਓਨੇ ਹੀ ਗਿਲਟੀ ਨੇ ਜਿੰਨਾ ਕਿ ਇਹ ਲੇਡੀ ਨੇ ਜਿਹਨੇ ਅਡਾਪਟ ਕੀਤਾ ਉਹਨੂੰ ਤੇ ਉਹਨੂੰ ਇਨਹਿਊਮਨਲੀ ਕੰਮ ਕਰਵਾਇਆ ਗਿਆ। ਚਾਈਲਡ ਲੇਬਰ ਵੀ ਇਹਦੇ ਚ ਆਉਂਦਾ, ਹਿਊਮਨ ਟ੍ਰੈਫਿਕਿੰਗ ਵੀ ਇਹਦੇ ਚ ਆਉਂਦੀ ਹੈ, ਤੇ ਉੱਤੋਂ ਫਿਰ ਜਿਹੜੀ ਇਹ ਹੈਗੀ ਅਡਾਪਸ਼ਨ ਜਿਹੜੀ ਰੂਲਸ ਨੇ, ਇਹ ਵੀ ਠੀਕ ਤਰ੍ਹਾਂ ਅਪਲਾਈ ਨਹੀਂ ਹੋਏ ਹੋਏ। ਇਹਦੇ ਫੈਕਟਸ ਜਿਹੜੇ ਨੇ ਅਸੀਂ ਇਹਨਾਂ ਤੋਂ ਮੰਗੇ, ਰਿਪੋਰਟ ਮੰਗੀ ਹੈ। ਅਸੀਂ ਡੀਸੀ ਸਾਹਿਬ ਨੂੰ ਵੀ ਲਿਖ ਰਹੇ ਹਾਂ ਤੇ ਐਸਐਸਪੀ ਸਾਹਿਬ ਨੂੰ ਵੀ ਲਿਖ ਰਹੇ ਹਾਂ।
ਤੇ ਮੈਂ ਇਹ ਕਿੰਨੇ ਕੁ ਦਿਨ ਤੇ ਇਹ ਵਾਲਾ ਕੰਮ ਚੱਲ ਰਿਹਾ ਤੇ ਮੈਂ ਕਿੰਨੇ
ਅਸੀਂ ਉਹਨਾਂ ਨੂੰ ਇਹ ਗੱਲ ਕਹੀ ਹੈ ਕਿ ਸਾਨੂੰ 4 ਦਿਨ ਦੇ ਅੰਦਰ ਅੰਦਰ ਇਹ ਸਾਰੀ ਰਿਪੋਰਟ ਦਿੱਤੀ ਜਾਵੇ। ਹਾਂਜੀ।
ਤੇ ਨੰਬਰ 2, ਇਹ ਬੱਚਾ ਕਿੰਨੇ ਸਾਲ ਦੇ ਇਹਨਾਂ ਦੇ ਕੋਲ ਹੈ?
ਅਕੋਰਡਿੰਗ ਟੂ ਜਿਹੜੇ ਇਹਨਾਂ ਦੇ ਹੈਗੇ ਨੇ ਐਨਜੀਓ ਵਾਲੇ, ਉਹ ਕਹਿੰਦੇ ਘੱਟ ਤੋਂ ਘੱਟ 2 ਸਾਲ ਤੋਂ ਬੱਚਾ ਇਹਨਾਂ ਦੇ ਕੋਲ ਹੈ।